ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਏਕ ਭਗਤਿ ਭਗਵਾਨ ਜਿਹ ਪ੍ਰਾਨੀ ਕੈ ਨਾਹਿ ਮਨ, ਜੈਸੇ ਸੂਕਰ ਸੁਆਨ, ਨਾਨਕ ਮਾਨੋ ਤਾਹਿ ਤਨ। ਏਕ ਭਗਤਿ ਭਗਵਾਨ ਜਿਹ ਪ੍ਰਾਨੀ ਕੈ ਨਾਹਿ ਮਨ, ਜੈਸੇ ਸੂਕਰ ਸੁਆਨ, ਨਾਨਕ ਮਾਨੋ ਤਾਹਿ ਤਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੇ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ। ਪਰਮ ਸਨਮਾਨਯੋਗ ਸਤਿਗੁਰੂ ਚਵਰ ਛਤਰ ਤਖਤਾਂ ਦੇ ਮਾਲਕ, ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਸਰਬ ਕਾਇਨਾਤ ਦੇ ਮਾਲਕ, ਜੁਗੋ ਜੁਗ ਅਟਲ ਸਤਿਗੁਰੂ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹਜ਼ੂਰੀ ਵਿੱਚ ਸਜ ਬੈਠੀ ਸਾਧ ਸੰਗਤ, ਅੰਮ੍ਰਿਤ ਵੇਲੇ ਤੋਂ ਪਾਵਨ ਬਾਣੀ ਸਰਵਨ ਕਰਕੇ, ਸੇਵਾ ਸਿਮਰਨ ਕਰਕੇ, ਸਤਿਗੁਰਾਂ ਦੇ ਦੀਦਾਰੇ ਕਰਕੇ ਜਨਮਾਂ ਨੂੰ ਸਫਲਾ ਕਰ ਰਹੇ ਹੋ। ਆਓ ਪਾਵਨ ਗੁਰਬਾਣੀ ਵਿਚਾਰ ਨਾਲ ਜੁੜੀਏ। ਧੰਨ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਨੌਵੇਂ ਸਰੂਪ ਗੁਰੂ ਨਾਨਕ ਸਾਹਿਬ ਜੀ ਕਿਰਪਾ ਦੇ ਘਰ ਵਿੱਚ ਆ ਕਰਕੇ ਬਖਸ਼ਿਸ਼ ਕਰਦੇ ਹਨ। ਸਤਿਗੁਰੂ ਜੀ ਦਾ ਫਰਮਾਨ ਹੈ, ਏਕ ਭਗਤਿ ਭਗਵਾਨ ਜਿਹ ਪ੍ਰਾਨੀ ਕੈ ਨਾਹਿ ਮਨ, ਜੈਸੇ ਸੂਕਰ ਸੁਆਨ, ਨਾਨਕ ਮਾਨੋ ਤਾਹਿ ਤਨ। ਸਤਿਗੁਰੂ ਜੀ ਆਖਦੇ ਹਨ, ਹੇ ਨਾਨਕ, ਜਿਸ ਪ੍ਰਾਣੀ ਦੇ ਮਨ ਵਿੱਚ ਇੱਕ ਭਗਵਾਨ ਦੀ ਭਗਤੀ ਨਹੀਂ, ਉਸ ਦਾ ਸਰੀਰ ਇੰਜ ਜਾਣੋ ਜਿਵੇਂ ਸੂਰ ਦਾ ਜਾਂ ਕੁੱਤੇ ਦਾ ਸਰੀਰ ਹੈ। ਜੈਸੇ ਸੂਕਰ ਸੁਆਨ, ਨਾਨਕ ਮਾਨੋ ਤਾਹਿ ਤਨ। ਇਸ ਤਰ੍ਹਾਂ ਜਾਣੋ। ਉਹ ਕਹਿੰਦੇ ਵੀ ਮਨੁੱਖਾ ਸਰੀਰ ਨਹੀਂ ਹੋ ਸਕਦਾ, ਭਾਵੇਂ ਮਨੁੱਖਾ ਸਰੀਰ ਲਈ ਫਿਰਦਾ ਹੈ, ਪਰ ਜਿਸ ਪ੍ਰਾਣੀ ਦੇ ਮਨ ਵਿੱਚ ਭਗਵਾਨ ਦੀ ਯਾਦ ਨਹੀਂ, ਭਗਤੀ ਨਹੀਂ, ਤਾਂ ਸਤਿਗੁਰੂ ਜੀ ਕਹਿੰਦੇ ਜਾਂ ਤਾਂ ਸੂਰ ਹੋ ਸਕਦਾ ਹੈ, ਜਾਂ ਫਿਰ ਕਹਿੰਦੇ ਕੁੱਤੇ ਦੇ ਜੂਨ ਵਿੱਚੋਂ ਹੋ ਸਕਦਾ ਹੈ।
ਮਨੁੱਖਾ ਸਰੀਰ ਦੀ ਜੋ ਉਪਮਾ ਕੀਤੀ ਗਈ ਹੈ, ਉਹ ਇਸ ਲਈ ਨਹੀਂ ਕਿ ਜਾਨਵਰਾਂ ਦੇ ਸਰੀਰਾਂ ਨਾਲੋਂ ਕੋਈ ਇਹ ਸਰੀਰ ਜ਼ਿਆਦਾ ਤਾਕਤਵਰ ਜਾਂ ਜ਼ਿਆਦਾ ਸੁੰਦਰ ਹੈ ਜਾਂ ਜ਼ਿਆਦਾ ਬਲਵਾਨ ਹੈ। ਹਾਥੀ ਨਾਲ ਸਿੱਧੀ ਟੱਕਰ ਹੋਵੇ ਤਾਂ ਮਨੁੱਖ ਦੀ ਕੀ ਹਾਲਤ ਹੋਵੇ? ਸ਼ੇਰ ਨਾਲ ਖਾਲੀ ਹੱਥ ਝੜਪ ਹੋਵੇ ਤਾਂ ਕੀ ਹਾਲਤ ਹੋਵੇ? ਤਲਵਾਰ ਨਾਲ ਜਾਂ ਬੰਦੂਕ ਨਾਲ ਸ਼ੇਰ ਮਾਰਨਾ, ਇਹ ਮਨੁੱਖਾ ਸਰੀਰ ਨਹੀਂ ਲੜ ਰਿਹਾ। ਕਹਿੰਦੇ ਬੁੱਧ ਲੜ ਰਹੀ ਹੈ। ਬੁੱਧੀ ਨਾਲ ਹਥਿਆਰ ਬਣੇ, ਜਾਲ ਬਣੇ, ਸ਼ੇਰ ਫਸੇ। ਇਸ ਤਰ੍ਹਾਂ ਗੁਰੂ ਦੇ ਪਿਆਰਿਓ, ਪਏ ਸਰਕਸਾਂ ਦੇ ਵਿੱਚ ਕੰਮ ਕਰਦੇ ਹਨ ਜਿਹੜੇ ਬੁੱਧੀ ਦੇ ਨਾਲ ਜਿਨ੍ਹਾਂ ਨੂੰ ਫਸਾਏ ਹਨ, ਦਿਮਾਗ ਨਾਲ ਜਿਨ੍ਹਾਂ ਨੂੰ ਫਸਾਏ ਹਨ। ਹੋਰ ਵੇਖੋ, ਮਨੁੱਖਾ ਸਰੀਰ ਵਿੱਚ ਜਿੰਨੀ ਬਦਬੂ ਹੈ, ਸ਼ਾਇਦ ਇੰਨੀ ਜਾਨਵਰਾਂ ਦੇ ਸਰੀਰ ਵਿੱਚ ਨਹੀਂ ਹੈ। ਕਈ ਜਾਨਵਰ ਤਾਂ ਐਸੇ ਹਨ, ਕਿਤੇ ਬਰਸਾਤ ਪਾਵੇ, ਬਰਸਾਤ ਆਵੇ ਤਾਂ ਹੀ ਇਸ਼ਨਾਨ ਨਸੀਬ ਹੁੰਦਾ ਉਹਨਾਂ ਨੂੰ। ਜਿਵੇਂ ਮੋਰ ਹਨ, ਮੋਰਾਂ ਨੂੰ ਕੌਣ ਰੋਜ਼ ਇਸ਼ਨਾਨ ਕਰਾਉਂਦਾ ਹੈ? ਉਹ ਸਿਰਫ ਬਰਸਾਤ ਆਵੇ ਤੇ ਇਸ਼ਨਾਨ ਕਰਦੇ ਹਨ, ਪੈਲਾਂ ਪਾਉਂਦੇ ਹਨ। ਪਰ ਕਿੰਨੇ ਸੁੰਦਰ ਹਨ, ਸਾਰਿਆਂ ਨਾਲੋਂ ਸੁੰਦਰ ਹਨ ਉਹ। ਕਦੇ ਕਿਸੇ ਕਿਹਾ ਹੈ ਕਿ ਮੇਰੇ ਕੋਲੋਂ ਬਦਬੂ ਆਉਂਦੀ ਹੈ? ਪਰ ਮਨੁੱਖ ਤਾਂ ਕੁਛ ਵੀ ਨਾ ਕਰੇ ਤਾਂ ਵੀ ਅੱਠੀਂ ਪਹਿਰ ਇਸ਼ਨਾਨ ਦੀ ਲੋੜ ਹੈ, ਨਹੀਂ ਤਾਂ ਇਸ ਦੇ ਪਾਸ ਬੈਠਣਾ ਮੁਸ਼ਕਲ ਹੈ। ਇੱਕ ਦਿਨ ਦੋ ਦਿਨ ਨਾ ਨਹਾਵੇ, ਇਸ ਦੇ ਪਾਸ ਬੈਠਣਾ ਬੜਾ ਔਖਾ ਹੈ, ਕਿਉਂਕਿ ਬਦਬੂ ਮਾਰਦਾ ਹੈ। ਸਰੀਰ ਕਰਕੇ ਇਹ ਕੋਈ ਜ਼ਿਆਦਾ ਉੱਤਮ ਨਹੀਂ। ਉੱਤਮ ਇਸ ਲਈ ਹੈ ਕਿ ਇਸ ਕੋਲ ਦਿਮਾਗ ਹੈ। ਸਰੀਰ ਕਰਕੇ ਕੋਈ ਉੱਤਮ ਨਹੀਂ ਹੈ। ਸਰੀਰ ਹੈ, ਦਿਮਾਗ ਨਹੀਂ, ਬੰਦਾ ਕਿਸੇ ਕੰਮ ਦਾ ਨਹੀਂ। ਆਪਾਂ ਕਹਿੰਦੇ ਕਈਆਂ ਦੇ ਗੁਰੂ ਦੇ ਪਿਆਰੋ ਬੱਚੇ ਨੇ, ਸਰੀਰ ਹੈ, ਦਿਮਾਗ ਨਹੀਂ ਹੈ, ਉਹ ਕਿਸੇ ਕੰਮ ਦੇ ਨਹੀਂ ਹਨ। ਇਸੇ ਤਰ੍ਹਾਂ ਗੁਰੂ ਦੇ ਪਿਆਰੋ, ਸਰੀਰ ਵੀ ਤਾਂ ਹੈ ਜੇ ਦਿਮਾਗ ਹੈ। ਦਿਮਾਗ ਨਹੀਂ, ਸਰੀਰ ਕਿਸੇ ਕੰਮ ਦਾ ਨਹੀਂ।
ਜਿਸ ਨਾਲ ਸੋਚ ਸਕਦਾ ਹੈ, ਇਸ ਕੋਲ ਹਿਰਦਾ ਹੈ, ਜਿਸ ਨਾਲ ਭਗਤੀ ਕਰ ਸਕਦਾ ਹੈ। ਜੇਕਰ ਇਸ ਕੋਲ ਭਗਤੀ ਨਹੀਂ, ਮਨ ਭਗਤੀ ਤੋਂ ਖਾਲੀ ਹੈ, ਤਾਂ ਸੂਰ ਤੇ ਇਸ ਵਿੱਚ, ਕੁੱਤੇ ਤੇ ਇਸ ਵਿੱਚ ਕੋਈ ਫਰਕ ਨਹੀਂ ਹੈ। ਕਬੀਰ ਸਾਹਿਬ ਤਾਂ ਕਹਿੰਦੇ ਹਨ, ਸਾਕਤ ਨਾਲੋਂ ਸੂਰ ਚੰਗਾ ਹੈ, ਤੇਰੇ ਨਾਲੋਂ ਤਾਂ ਕਹਿੰਦੇ ਵੀ ਸੂਰ ਚੰਗਾ ਹੈ। ਦੇਖੋ, ਸਾਕਤ ਪੁਰਸ਼ਾਂ ਨਾਲੋਂ ਕਹਿੰਦੇ ਵੀ ਉਹ ਸੂਰ ਚੰਗਾ ਹੈ। ਸੂਰ ਜਿੱਥੇ ਰਹੇ ਗੰਦ ਤਾਂ ਸਾਫ਼ ਕਰਦਾ ਹੈ ਨਾ, ਇਹ ਗੰਦ ਪਾਉਂਦਾ ਹੈ, ਥਾਂ ਥਾਂ ਤੇ ਗੰਦ ਪਾਉਂਦਾ ਹੈ, ਥਾਂ ਥਾਂ ਤੇ ਲੜਾਈ ਪਾਉਂਦਾ ਹੈ। ਸੂਰ ਕਿਸੇ ਦੀ ਲੜਾਈ ਨਹੀਂ ਪਾਉਂਦੇ, ਸੂਰ ਕਿਤੇ ਗੰਦ ਨਹੀਂ ਪਾਉਂਦੇ। ਇਹਨੂੰ ਸਾਫ਼ ਥਾਂ ਦੇ ਦਿਓ, 10 ਦਿਨਾਂ ਤੱਕ ਇਹ ਸਾਫ਼ ਥਾਂ ਨੂੰ ਗੰਦਾ ਕਰਕੇ ਰੱਖ ਦਿੰਦਾ ਹੈ। ਇਸ ਲਈ ਗੁਰੂ ਦੇ ਪਿਆਰੋ, ਕੁੱਤੇ ਨੂੰ ਕਹਿੰਦੇ ਵੀ ਕੁੱਤਾ ਜਿੱਥੇ ਰਹੇ ਪਹਿਰਾ ਦਿੰਦਾ ਹੈ, ਮਾਲਕ ਦਾ ਹੁਕਮ ਮੰਨਦਾ ਹੈ, ਜਿਸ ਦੇ ਘਰ ਵਿੱਚ ਕੁੱਤਾ ਰਹਿ ਰਿਹਾ। ਸਾਕਤ ਤੋਂ ਸੂਰ ਚੰਗਾ, ਸਾਕਤ ਦੀ ਮਾਂ ਤੋਂ ਸੰਤਾਂ ਦੀ ਕੁੱਤੀ ਚੰਗੀ। ਦੇਖੋ, ਜਿਸ ਮਾਂ ਨੇ ਉਸ ਸਾਕਤ ਪੁਰਸ਼ ਨੂੰ ਜਨਮ ਦਿੱਤਾ ਨਾ, ਕਹਿੰਦੇ ਵੀ ਉਹ ਮਾਂ ਵੀ ਨਹੀਂ ਕਹਿੰਦੇ ਵੀ ਚੰਗੀ ਜਿਹਨੇ ਜਨਮ ਦਿੱਤਾ। ਜਿਸ ਦਾ ਬੱਚਾ ਹੀ ਕਹਿੰਦੇ ਸਾਕਤ ਹੋ ਜਾਵੇ, ਉਸ ਮਾਂ ਨੂੰ ਵੀ ਲਾਹਨਤਾਂ ਨੇ ਇਸ ਗੁਰਬਾਣੀ ਦੇ ਵਿੱਚ। ਤੇਰੇ ਨਾਲੋਂ ਤਾਂ ਕਹਿੰਦੇ ਵੀ ਜੇ ਤੂੰ ਇਹਨੂੰ ਜਨਮ ਦੇਣਾ ਹੀ ਸੀ, ਫਿਰ ਕਹਿੰਦੇ ਵੀ ਇਹਦੇ ਨਾਲੋਂ ਤਾਂ ਕਹਿੰਦੇ ਕੁੱਖੋਂ ਬਾਝ ਰਹਿ ਜਾਂਦੀ ਚੰਗਾ ਸੀ। ਅੱਕ ਕੇ ਥੱਕ ਕੇ ਮਾਵਾਂ ਵੀ ਕਹਿ ਦਿੰਦੀਆਂ ਨੇ ਆਪਣੇ ਬੱਚਿਆਂ ਤੋਂ ਅੱਕ ਕੇ ਥੱਕ ਕੇ, ਜਦੋਂ ਕੋਈ ਬੱਚਾ ਆਖੇ ਨਾ ਲੱਗੇ, ਨਸ਼ਿਆਂ ਦੇ ਵਿੱਚ ਗਲਤਾਨ ਰਹੇ, ਘਰ ਬਰਬਾਦ ਕਰੇ, ਤਾਂ ਮਾਂ ਵੀ ਅੱਕ ਕੇ ਕਹਿ ਦਿੰਦੀ ਹੈ, ਤੂੰ ਜੰਮਦੇ ਹੀ ਮਰ ਜਾਂਦਾ, ਮੈਨੂੰ ਕੋਈ ਦੁੱਖ ਨਹੀਂ ਸੀ, ਤੂੰ ਜੰਮਦੇ ਹੀ ਮਰ ਜਾਂਦਾ। ਮਾਂ ਇੰਨੀ ਦੁਖੀ ਹੋ ਜਾਂਦੀ ਹੈ, ਕਿਉਂਕਿ ਮਾਂ ਨੂੰ ਗੁਰਬਾਣੀ ਦੇ ਵਿੱਚ ਵੀ ਲਾਹਨਤਾਂ ਪਾਈਆਂ ਨੇ। ਕਬੀਰ ਸਾਕਤ ਤੇ ਸੂਕਰ ਭਲਾ, ਰਾਖੈ ਆਛਾ ਗਾਓ। ਉਹ ਸਾਕਤ ਬਪੁਰਾ ਮਰ ਗਿਆ, ਕੋਇ ਨਾ ਲਹੈ ਨਾਉ। ਇੱਥੇ ਕਬੀਰ ਸਾਹਿਬ ਜੀ ਇਹ ਕਹਿ ਰਹੇ ਨੇ। ਫਿਰ ਕਬੀਰ ਸਾਹਿਬ ਜੀ ਹੋਰ ਇੱਕ ਥਾਂ ਦੇ ਵਿੱਚ ਕਹਿ ਰਹੇ ਨੇ, ਕਬੀਰ ਵੈਸ਼ਨੋ ਕੀ ਕੂਕਰ ਭਲੀ। ਕੂਕਰ ਪਤਾ ਕਿਹਨੂੰ ਕਹਿੰਦੇ ਨੇ? ਕੁੱਤੇ ਨੂੰ। ਕਬੀਰ ਵੈਸ਼ਨੋ ਕੀ ਕੂਕਰ ਭਲੀ, ਸਾਕਤ ਕੀ ਬੁਰੀ ਮਾਏ। ਸਾਕਤ ਦੀ ਜਿਹੜੀ ਮਾਂ ਉਹ ਬੁਰੀ ਹੈ, ਮਾੜੀ ਹੈ। ਉਹ ਨਿਤ ਸੁਣੈ ਹਰ ਨਾਮ ਜਸ, ਉਹ ਪਾਪ ਵਿਸਾਹਨ ਜਾਏ।
ਇੱਕ ਕਥਾ ਹੈ ਕਿ ਇੱਕ ਸਾਕਤ ਨੌਕਰ ਨੂੰ ਮਾਲਕ ਨੇ ਕਿਹਾ ਕਿ ਤੂੰ ਨਮਕ ਹਰਾਮ ਨੌਕਰ ਹੈ, ਮੈਂ ਤੈਨੂੰ ਪੁੱਤਰਾਂ ਵਾਂਗ ਪਾਲਿਆ, ਪਰ ਤੂੰ ਮੇਰਾ ਬੁਰਾ ਕੀਤਾ, ਤੂੰ ਬੰਦਾ ਨਹੀਂ ਕੁੱਤਾ ਹੈ। ਇੱਕ ਮਾਲਕ ਨੇ ਕਿਹਾ ਨੌਕਰ ਨੂੰ। ਕਹਿੰਦੇ ਹਨ ਕੋਲੋਂ ਕਹਿੰਦੇ ਵੀ ਕੁੱਤਾ ਬੋਲਿਆ, ਉਸ ਦੇ ਕੋਲ ਹੀ ਕਹਿੰਦੇ ਕੁੱਤਾ ਬੋਲਿਆ ਕਿ ਮਹਾਰਾਜ, ਮੈਂ ਤਾਂ ਤੁਹਾਡਾ ਅੱਜ ਤੱਕ ਕੁਛ ਨਹੀਂ ਵਿਗਾੜਿਆ, ਮੈਨੂੰ ਤੁਸੀਂ ਕੁੱਤੇ ਦੇ ਕਹਿੰਦੇ ਇਸ ਬੰਦੇ ਦੇ ਬਰਾਬਰ ਮੈਨੂੰ ਕਿਉਂ ਮੇਲ ਕਰ ਦਿੱਤਾ? ਮੈਂ ਤਾਂ ਤੁਹਾਡਾ ਨਮਕ ਖਾ ਕੇ ਹਰਾਮ ਨਹੀਂ ਕੀਤਾ। ਉਸ ਮਾਲਕ ਨੇ ਕਹਿਣਾ ਕੀਤਾ ਬਈ ਓਏ ਨੌਕਰਾ, ਤੂੰ ਤਾਂ ਕਹਿੰਦੇ ਵੀ ਨਮਕ ਹਰਾਮ ਬਣ ਗਿਆ, ਮੈਂ ਤੈਨੂੰ ਪੁੱਤਰਾਂ ਵਾਂਗ ਪਾਲਿਆ, ਪੁੱਤਰਾਂ ਵਾਂਗ ਰੱਖਿਆ, ਨੌਕਰ ਸਮਝ ਕੇ ਨਹੀਂ ਰੱਖਿਆ ਸੀ, ਤੂੰ ਨਮਕ ਹਰਾਮ ਬੰਦਾ ਹੈ। ਕਹਿਣ ਲੱਗਿਆ, ਕਹਿੰਦੇ ਪਰ ਤੂੰ ਮੇਰਾ ਬੁਰਾ ਕੀਤਾ, ਤੂੰ ਬੰਦਾ ਨਹੀਂ ਕੁੱਤਾ ਹੈ। ਅੱਗੋਂ ਕੁੱਤਾ ਬੋਲਿਆ। ਕੁੱਤੇ ਨੇ ਆਖਿਆ, ਕਹਿਣ ਲੱਗੇ ਮਹਾਰਾਜ, ਮੈਂ ਤੁਹਾਡਾ ਅੱਜ ਤੱਕ ਬੁਰਾ ਨਹੀਂ ਕੀਤਾ, ਅੱਜ ਤੱਕ ਮੈਂ ਤੁਹਾਡਾ ਕੁਛ ਵਿਗਾੜਿਆ ਨਹੀਂ, ਮੈਨੂੰ ਕਿਉਂ ਕਹਿੰਦੇ ਵੀ ਗਾਲੀ ਦਿੰਦੇ ਹੋ? ਬੰਦੇ ਨੇ ਕਿਹਾ, ਤੈਨੂੰ ਤਾਂ ਮੈਂ ਕੁਛ ਨਹੀਂ ਕਿਹਾ। ਕੁੱਤਾ ਕਹਿਣ ਲੱਗਾ, ਇਸ ਅਕਿਰਤ ਘਨ ਨੂੰ ਮੇਰੇ ਨਾਲ ਕਿਉਂ ਤੁਲਨਾ ਕੀਤੀ ਹੈ? ਕੁੱਤਾ ਕਹਿੰਦਾ, ਇਹ ਅਕਿਰਤ ਘਨ ਹੈ, ਮੈਂ ਅਕਿਰਤ ਘਨ ਨਹੀਂ ਹਾਂ। ਇਸੇ ਬੰਦੇ ਨਾਲ ਤਾਂ ਕੁੱਤਾ ਵੀ ਰਲ ਕੇ ਰਹਿਣ ਲਈ ਤਿਆਰ ਨਹੀਂ। ਕਹਿੰਦੇ ਇਸ ਬੰਦੇ ਨਾਲ ਤਾਂ ਹੋਰ ਕੁੱਤੇ ਵੀ ਰਲ ਕੇ ਨਾਲ ਤਿਆਰ ਨਹੀਂ ਹਨ ਵੀ ਇਸ ਬੰਦੇ ਨਾਲ ਕੋਈ ਰਲ ਜੇ, ਇਹਨੂੰ ਸਗੋਂ ਵੱਢ ਤਾਂ ਦੇਣ, ਪਰ ਕਹਿੰਦੇ ਵੀ ਇਸ ਦੇ ਨਾਲ ਰਹਿਣ ਨੂੰ ਤਿਆਰ ਨਹੀਂ ਹਨ ਕੁੱਤੇ ਵੀ। ਐਸਾ ਅਕਿਰਤ ਘਨ ਹੈ ਇਹ। ਇਸ ਲਈ ਗੁਸਾਈ ਤੁਲਸੀ ਇੱਕ ਦਿਨ ਬੜੀ ਮਸਤੀ ਨਾਲ ਗਾ ਰਹੇ ਸਨ। ਵੱਡੇ ਭਾਗ ਮਨੁੱਖ ਤਨ ਪਾਵਾ, ਵੱਡੇ ਭਾਗ ਮਨੁੱਖ ਤਨ ਪਾਵਾ ਗਾ ਰਹੇ ਸਨ ਗੁਸਾਈ ਤੁਲਸੀ ਜੀ। ਕਹਿੰਦੇ ਹਨ, ਜਾਨਵਰਾਂ ਨੇ ਤੁਲਸੀ ਨੂੰ ਘੇਰ ਲਿਆ, ਉਸ ਗਵੱਈਏ ਨੂੰ ਘੇਰ ਲਿਆ। ਹਾਥੀ ਨੇ ਕਿਹਾ, ਆ ਮੇਰੇ ਵੱਲ। ਸ਼ੇਰ ਨੇ ਕਿਹਾ, ਇੱਧਰ ਆ। ਤੁਲਸੀ ਨੇ ਕਿਹਾ, ਨਾ ਭਾਈ। ਬਾਂਦਰਾਂ ਨੇ ਕਿਹਾ, ਆ ਮੇਰੇ ਵਰਗੀ ਕਹਿੰਦੇ ਵੀ ਛਾਲ ਮਾਰ। ਇੱਕ ਦੂਜੇ ਦੇ ਗੁਰੂ ਦੇ ਪਿਆਰਿਓ ਆਖਣ ਲੱਗੇ, ਹੰਸ ਕੇ ਅੱਗੋਂ ਕਿਹਾ, ਮੇਰੇ ਵਾਂਗੂ ਪਾਣੀ ਵਿੱਚ ਤਰ। ਹੰਸ ਕਹਿਣ ਲੱਗਿਆ, ਨਾ ਉਡਾਰੀ ਮਾਰ, ਦੁੱਧ ਪਾਣੀ ਅੱਡ ਅੱਡ ਕਰ।
ਗਾਂ ਨੇ ਕਿਹਾ, ਘਾਹ ਖਾ ਕੇ ਦੁੱਧ ਦੇ। ਉਸ ਤੁਲਸੀ ਦਾਸ ਨੂੰ ਕਿਹਾ ਜਿਹੜਾ ਗਾ ਰਿਹਾ ਸੀ। ਉਹ ਗਾ ਰਿਹਾ ਸੀ, ਵੱਡੇ ਭਾਗ ਮਾਨੁਖ ਤਨ ਪਾਵਾ। ਜੰਗਲ ਵਿੱਚ ਗਾ ਰਿਹਾ ਸੀ, ਤੁਰਿਆ ਜਾ ਰਿਹਾ ਸੀ। ਅੱਗੋਂ ਸਾਰੇ ਜਾਨਵਰਾਂ ਨੇ ਘੇਰ ਲਿਆ, ਹਾਥੀ ਨੇ ਘੇਰ ਲਿਆ, ਸ਼ੇਰ ਨੇ ਘੇਰ ਲਿਆ, ਬਾਂਦਰਾਂ ਨੇ ਘੇਰ ਲਿਆ। ਗੁਰੂ ਦੇ ਪਿਆਰਿਓ, ਅੱਗੇ ਹੰਸ ਨੇ ਘੇਰ ਲਿਆ, ਸਾਰਿਆਂ ਨੇ ਘੇਰ ਲਿਆ। ਰੋਜ਼ ਤੂੰ ਇਸ ਜੰਗਲ ਵਿੱਚ ਆ ਕੇ ਇਹੀ ਗਾਉਂਦਾ, ਵੱਡੇ ਭਾਗ ਮਾਨੁਖ ਤਨ ਪਾਵਾ। ਕਹਿੰਦੇ ਐਡਾ ਹੀ ਇਹ ਚੰਗਾ ਹੈ। ਤੇ ਗਾਂ ਵੀ ਅੱਗੇ ਆ ਕੇ ਖੜ੍ਹ ਗਈ, ਕਹਿੰਦੇ ਵੀ ਘਾਹ ਖਾ ਕੇ ਦੁੱਧ ਦੇਵੇ। ਫਿਰ ਕਹਿੰਦੇ ਸਾਡੇ ਨਾਲੋਂ ਇੰਨੇ ਚੰਗੇ ਨੇ। ਫਿਰ ਬਾਂਦਰ ਕਹਿਣ ਲੱਗੇ ਸਾਡੇ ਵਾਂਗੂ, ਕਹਿੰਦੇ ਵੀ ਫਿਰ ਟਪੂਸੀ ਮਾਰ ਕੇ ਪਾਰ ਲੰਘ ਜੇ। ਛੋਟੀ ਛੋਟੀ ਚੀਜ਼ਾਂ ਦੇ ਵਿੱਚੋਂ ਅਸੀਂ ਲਮਕ ਕੇ ਤੁਰ ਜਾਂਦੇ ਹਾਂ, ਕਿੰਨੀ ਮੁਸ਼ੱਕਤ ਘਾਲਦੇ ਹਾਂ, ਸਾਡੇ ਵਾਂਗੂ ਕਿਵੇਂ ਚੰਗਾ ਹੋ ਸਕਦਾ? ਸ਼ੇਰ ਕਹਿਣ ਲੱਗੇ ਵੀ ਸਾਡੇ ਨਾਲੋਂ ਕਿਵੇਂ ਚੰਗਾ ਹੋ ਸਕਦਾ? ਹਾਥੀ ਕਹਿਣ ਲੱਗੇ ਵੀ ਸਾਡੇ ਨਾਲੋਂ ਕਿਵੇਂ ਬੰਦਾ ਚੰਗਾ ਹੋ ਸਕਦਾ? ਅਸੀਂ ਕਿਸੇ ਦੀ ਬਰਬਾਦੀ ਨਹੀਂ ਕੀਤੀ, ਅਸੀਂ ਜੰਗਲ ਨੂੰ ਸੰਭਾਲ ਕੇ ਰੱਖਿਆ, ਬੰਦੇ ਨੇ ਜੰਗਲ ਨੂੰ ਬਰਬਾਦ ਕਰ ਦਿੱਤਾ। ਕਹਿੰਦੇ ਵੀ ਸਾਰੇ ਜਾਨਵਰ ਕਹਿੰਦੇ ਅਸੀਂ ਕੁਦਰਤ ਨੂੰ ਸਾਂਭ ਕੇ ਰੱਖਿਆ, ਇਸ ਨੇ ਕੁਦਰਤ ਨੂੰ ਖਤਮ ਕੀਤਾ। ਬੰਦਾ ਕਿਵੇਂ ਚੰਗੇ ਹੋ ਸਕਦੇ ਨੇ? ਕੁਦਰਤ ਦੀ ਚੀਜ਼ ਨੂੰ ਅਸੀਂ ਸਾਂਭ ਕੇ ਰੱਖਿਆ, ਬਰਬਾਦ ਨਹੀਂ ਕੀਤਾ, ਇਸ ਨੇ ਕੁਦਰਤੀ ਚੀਜ਼ ਦੀ ਬਰਬਾਦੀ ਕਰ ਦਿੱਤੀ ਹੈ। ਬੰਦਾ ਕਿਵੇਂ ਚੰਗਾ ਹੋ ਸਕਦਾ? ਤੁਲਸੀਦਾਸ ਦੀ ਅੱਖਾਂ ਖੁੱਲ੍ਹ ਗਈਆਂ ਵੀ ਮਨਾ, ਮੈਂ ਤਾਂ ਸੁਣਿਆ ਸੀ ਬੰਦਾ ਚੰਗੇ ਵੱਡੇ ਭਾਗਾਂ ਵਾਲਾ ਹੈ, ਤੇ ਬੰਦਾ ਤਾਂ ਐਡਾ ਕਹਿੰਦੇ ਵੀ ਨਾਸਤਕ ਹੈ। ਕਹਿੰਦੇ ਵੀ ਸਾਰੇ ਜਾਨਵਰ ਕਹਿੰਦੇ ਅਸੀਂ ਇਕਾਂਤ ਹੋ ਕੇ ਕਹਿੰਦੇ ਪਰਮਾਤਮਾ ਦਾ ਨਾਮ ਰੋਜ਼ ਲੈਂਦੇ ਆ, ਬੰਦਾ ਤਾਂ ਕਹਿੰਦੇ ਵੀ ਤੁਰਿਆ ਫਿਰਦਾ, ਕਹਿੰਦੇ ਵੀ ਆਪਣੇ ਰੌਲੇ ਵਿੱਚ ਤੁਰਿਆ ਫਿਰਦਾ, ਆਪਣੇ ਕੰਮਾਂ ਵਿੱਚ ਤੁਰਿਆ ਫਿਰਦਾ। ਇਸ ਲਈ ਉਹ ਕਹਿੰਦੇ ਵੀ ਜਾਨਵਰਾਂ ਨੇ ਕਿਹਾ, ਉਹ ਕੀ? ਕਹਿਣ ਲੱਗਾ, ਪਰਮਾਤਮਾ ਦੀ ਭਗਤੀ ਕਰੋਗੇ? ਜਾਨਵਰਾਂ ਨੇ ਸਿਰ ਝੁਕਾ ਦਿੱਤਾ ਤੇ ਅਤੇ ਵਾਪਸ ਚਲੇ ਗਏ। ਕਹਿੰਦੇ ਪਰਮਾਤਮਾ ਦੀ ਭਗਤੀ ਕਰੋ। ਉਹ ਕਹਿੰਦੇ ਵੀ ਅਸੀਂ ਭਗਤੀ ਜ਼ਰੂਰ ਕਰਦੇ ਹਾਂ, ਪਰ ਕਹਿੰਦੇ ਵੀ ਅਸੀਂ ਭਗਤੀ ਕਰਦੇ ਜ਼ਰੂਰ ਹਾਂ, ਪਰ ਮਨੁੱਖ ਵਰਗੇ ਨਹੀਂ ਹੋ ਸਕਦੇ। ਤੁਲਸੀਦਾਸ ਨੇ ਕਿਹਾ ਵੀ ਇਹ ਮਨੁੱਖ ਹੋ ਕੇ ਭਗਤੀ ਕਰੇ ਤੇ ਕਹਿੰਦੇ ਵੀ ਸਾਰਿਆਂ ਨਾਲੋਂ ਉੱਤਮ ਹੋ ਜਾਂਦਾ ਹੈ, ਸਾਰੇ ਜਾਨਵਰਾਂ ਨਾਲੋਂ ਉੱਤਮ ਹੋ ਜਾਂਦਾ ਜੇ ਮਨੁੱਖ ਹੋ ਕੇ ਮਨੁੱਖ ਬਣ ਕੇ ਰਹੇ। ਮਹਾਰਾਜ ਕਹਿੰਦੇ ਹਨ ਭਗਵਾਨ ਦਾ ਰੂਪ ਹੋ ਜਾਂਦਾ ਹੈ। ਜਾਨਵਰ ਭਗਵਾਨ ਦੇ ਰੂਪ ਨਹੀਂ ਹੋ ਸਕਦੇ, ਭਾਵੇਂ ਉਹ ਕੁਦਰਤ ਨੂੰ ਸਾਂਭੀ ਬੈਠੇ ਨੇ। ਜਾਨਵਰ ਨੇ ਜਾਨਵਰ ਹੀ ਰਹਿਣਾ ਹੈ, ਪਸ਼ੂ ਨੇ ਪਸ਼ੂ ਹੀ ਰਹਿਣਾ, ਕਿਉਂਕਿ ਬੰਦੇ ਕੋਲ ਦਿਮਾਗ ਹੈ, ਪਸ਼ੂ ਕੋਲੇ ਦਿਮਾਗ ਨਹੀਂ ਹੈ। ਬੰਦੇ ਕੋਲੇ ਹਿਰਦਾ ਹੈ, ਪਸ਼ੂ ਕੋਲੇ ਹਿਰਦਾ ਨਹੀਂ ਹੈ। ਗੁਰੂ ਦੇ ਪਿਆਰਿਓ, ਇੱਕ ਗੱਲ ਯਾਦ ਰੱਖਣ ਵਾਲੀ ਹੈ ਕਿ ਬੰਦਾ ਕੁੱਤਾ ਹੋ ਸਕਦਾ ਹੈ ਅਗਰ ਪਰਮਾਤਮਾ ਦੀ ਬੰਦਗੀ ਛੱਡ ਦੇਵੇ ਤਾਂ, ਪਰ ਕੋਈ ਕੁੱਤਾ ਬੰਦਾ ਨਹੀਂ ਹੋ ਸਕਦਾ, ਕੋਈ ਜਾਨਵਰ ਬੰਦਾ ਨਹੀਂ ਹੋ ਸਕਦਾ। ਇੰਜ ਸਮਝਣਾ ਕਿ ਕੋਈ ਧਨਵਾਨ ਕੰਗਾਲ ਹੋ ਸਕਦਾ ਹੈ ਜੇਕਰ ਉਸ ਨੂੰ ਰੱਖਿਆ ਧਨ ਭੁੱਲ ਜਾਏ, ਪਰ ਕੋਈ ਕੰਗਾਲ ਧਨਵਾਨ ਨਹੀਂ ਹੋ ਸਕਦਾ ਜਿਸ ਪਾਸ ਧਨ ਹੀ ਨਹੀਂ। ਗੁਰੂ ਦੇ ਪਿਆਰਿਓ, ਉਹ ਕੰਗਾਲ ਹੋ ਸਕਦਾ ਹੈ। ਮਨੁੱਖ ਕੰਗਾਲ ਤੋਂ ਧਨਵਾਨ ਹੋ ਸਕਦਾ ਹੈ, ਗਰੀਬ ਤੋਂ ਧਨਵਾਨ ਹੋ ਸਕਦਾ ਹੈ। ਗੁਰੂ ਇਸ ਨੂੰ ਰੱਖਿਆ ਹੋਇਆ ਭਗਤੀ ਦਾ ਧਨ ਯਾਦ ਕਰਵਾ ਦੇਵੇ, ਧਨਵਾਨ ਹੋ ਸਕਦਾ ਹੈ। ਧਨ ਹੈ ਕੋਲੇ, ਪਰ ਧਨ ਨੂੰ ਵੇਖਣ ਵਾਲੀ ਅੱਖ ਨਹੀਂ ਹੈ। ਸਭ ਕੁਝ ਕੋਲੇ ਹੈ, ਪਰ ਇਹ ਬਾਹਰ ਤੁਰਿਆ ਫਿਰਦਾ ਹੈ। ਬਾਹਰ ਭਲ ਭਰਮ ਭੁਲਾਈ, ਬਾਹਰ ਤਾਂ ਭਾਲਦਾ ਵੀ ਭਰਮਾਂ ਵਿੱਚ ਹੈ। ਜਿਵੇਂ ਮਿਰਗ ਦੇ ਸਿਰ ਤੇ ਕਸਤੂਰੀ ਦੀ ਵਾਸਨਾ ਹੈ, ਪਰ ਉਹ ਕਸਤੂਰੀ ਦੀ ਵਾਸਨਾ ਸੋਚਦੀ ਹੈ ਵੀ ਕਿਤੇ ਦੂਰ ਹੈ, ਕਿਤੇ ਦੂਰ ਹੈ, ਉਹ ਭਰਮਾਂ 'ਚ ਹੈ। ਇਸੇ ਤਰ੍ਹਾਂ ਮਨੁੱਖ ਦੇ ਕੋਲ ਸਭ ਕੁਝ ਹੈ, ਪਰ ਸੋਚਦਾ ਵੀ ਕਿਤੇ ਦੂਰ ਹੀ ਹੈ, ਰੱਖ ਕੇ ਭੁੱਲ ਗਿਆ, ਲੈ ਕੇ ਭੁੱਲ ਗਿਆ। ਪਰਮਾਤਮਾ ਤੋਂ ਇਹ ਮਨੁੱਖਾ ਸਰੀਰ ਧਨਵਾਨ ਬਣ ਕੇ, ਵੱਡੇ ਭਾਗ ਬਣ ਕੇ ਲੈ ਕੇ ਆਇਆ, ਪਰ ਇਸ ਸੰਸਾਰ ਵਿੱਚ ਆ ਕੇ ਭੁੱਲ ਗਿਆ। ਭੁੱਲ ਦੇ ਕਾਰਨ ਹੀ ਇਹ ਗੁਰੂ ਦੇ ਪਿਆਰਿਓ ਕੰਗਾਲ ਬਣ ਗਿਆ। ਕੰਗਾਲ ਇਸ ਕਰਕੇ ਬਣਿਆ, ਧਨ ਹੈ ਕੋਲੇ, ਫਿਰ ਵੀ ਕਹਿੰਦਾ ਹੈ ਕੰਗਾਲ ਹਾਂ ਮੈਂ, ਮੈਂ ਕੰਗਾਲ ਹੋ ਗਿਆ, ਵਾਕਈ ਕੰਗਾਲ ਹੋ ਗਿਆ। ਹੁੰਦਿਆਂ ਸਭ ਕੁਝ ਨਾ ਦਿਸਿਆ ਤੇ ਕੰਗਾਲ ਹੀ ਹੈ। ਗੁਰਬਾਣੀ ਹੈ, ਪਰ ਅਸੀਂ ਕਹਿੰਦੇ ਵੀ ਗੁਰਬਾਣੀ ਸਾਨੂੰ ਚੰਗੀ ਨਹੀਂ, ਸਾਨੂੰ ਜੰਤਰ ਮੰਤਰ ਚੰਗੇ ਲੱਗਦੇ ਨੇ, ਸਾਨੂੰ ਬਾਬੇ ਚੰਗੇ ਲੱਗਦੇ ਨੇ।
ਸਾਨੂੰ ਗੁਰਬਾਣੀ ਨਹੀਂ ਚੰਗੀ ਲੱਗਦੀ, ਗੁਰਬਾਣੀ ਦੀ ਸਿੱਖਿਆ ਚੰਗੀ ਨਹੀਂ ਲੱਗਦੀ। ਧਨ ਹੈ, ਨਾਮ ਹੈ, ਬਖਸ਼ਿਸ਼ ਹੈ, ਦਇਆ ਹੈ ਘਰ ਵਿੱਚ, ਹਰ ਚੀਜ਼ ਮੌਜੂਦ ਹੈ ਗੁਰਬਾਣੀ ਦੇ ਵਿੱਚ, ਲੇਕਿਨ ਇਹ ਤੇ ਭਰੋਸਾ ਨਹੀਂ ਹੈ। ਭਰੋਸਾ ਤਾਂ ਕਿਤੇ ਅਸੀਂ ਹੋਰ ਮਟੀਆਂ ਤੇ ਰੱਖੀ ਬੈਠੇ ਹਾਂ, ਭਰੋਸਾ ਅਸੀਂ ਕਿਤੇ ਗੁਰੂ ਦੇ ਪਿਆਰੋ ਦਰਖਤ ਤੇ ਰੱਖੀ ਬੈਠੇ ਹਾਂ। ਦਰਖਤ ਤਾਂ ਆਪ ਉਸ ਤੇ ਭਰੋਸੇ ਤੇ ਬੈਠੇ ਨੇ ਵੀ ਫਲ ਕਦੋਂ ਲੱਗਣਗੇ, ਸਾਡੇ ਤੇ ਕਿਰਪਾ ਕਦੋਂ ਹੋਣਗੇ। ਮਨੁੱਖ ਇੱਕ ਆਸ ਰੱਖੀ ਬੈਠਾ ਹੈ ਦਰਖਤ ਤੇ, ਉਸ ਤੇ ਕੱਪੜਾ ਬੰਨ੍ਹ ਬੰਨ੍ਹ ਕੇ ਵੇਖਦਾ ਹੈ, ਤੇ ਉਹ ਵੀ ਸੋਚਦੇ ਹੋਣਗੇ ਵੀ ਮਨੁੱਖ ਤੈਨੂੰ ਸੋਝੀ ਇੰਨੀ ਹੈ, ਤੂੰ ਕਿਉਂ ਪਾਗਲਾਂ ਵਾਂਗੂ ਫਿਰਦਾ ਹੈ? ਸਾਨੂੰ ਕੱਪੜੇ ਦੀ ਲੋੜ ਨਹੀਂ ਹੈ, ਤੈਨੂੰ ਕੱਪੜੇ ਦੀ ਲੋੜ ਹੈ, ਤੂੰ ਆਪ ਦੀ ਇੱਜ਼ਤ ਢੱਕ, ਸਾਨੂੰ ਢੱਕਣ ਦੀ ਲੋੜ ਨਹੀਂ। ਸਾਨੂੰ ਤਾਂ ਸੱਕ ਦਿੱਤੇ ਨੇ ਢੱਕਣ ਵਾਸਤੇ ਪਰਮਾਤਮਾ ਨੇ। ਸਾਨੂੰ ਵੀ ਕੱਪੜਾ ਦਿੱਤਾ ਹੋਇਆ, ਉੱਤੇ ਸੱਕ ਬਣਾ ਕੇ ਲਾਇਆ ਹੋਇਆ ਪਰਮਾਤਮਾ ਨੇ। ਸਾਡੀ ਪੱਤ, ਸਾਡੀ ਇੱਜ਼ਤ ਪਰਮਾਤਮਾ ਨੇ ਰੱਖਣ ਵਾਸਤੇ ਦਿੱਤੇ ਹੋਏ ਨੇ। ਕੱਪੜਾ ਤੇਰੇ ਵਾਸਤੇ ਹੈ, ਤੂੰ ਢੱਕ, ਤੂੰ ਆਪਣੇ ਆਪ ਨੂੰ ਢੱਕ। ਲੋਕੀ ਆਪ ਕੱਪੜਿਆਂ ਤੋਂ ਅੱਧਖੜ ਹੋ ਗਏ, ਦਰਖਤਾਂ ਨੂੰ ਢੱਕਣ ਲੱਗ ਗਏ। ਆਪਣੇ ਸਿਰ ਤੇ ਚੁੰਨੀ ਲਾਈ ਜਾਂਦੇ ਨੇ, ਕੱਪੜੇ ਅੱਧਖੜ ਹੋ ਗਏ ਤੇ ਦਰਖਤਾਂ ਨੂੰ ਢੱਕਣ ਲੱਗ ਗਏ ਵੀ ਇੱਜ਼ਤ ਤੂੰ ਢੱਕ। ਦਰਖਤ ਨੇ ਕਿਹਾ ਵੀ ਤੂੰ ਆਪ ਦੀ ਇੱਜ਼ਤ ਬਚਾ ਲੈ, ਸਾਡੀ ਤਾਂ ਬਚੀ ਹੋਈ ਹੈ, ਸਾਡੀ ਬਚੀ ਹੋਈ ਹੈ, ਤੂੰ ਆਪ ਦੀ ਇੱਜ਼ਤ ਬਚਾ ਲੈ, ਤੂੰ ਆਪ ਬੇਇੱਜ਼ਤੀ ਨਾ ਕਰਾ। ਇਸ ਲਈ ਗੁਰੂ ਦੇ ਪਿਆਰਿਓ, ਇਸ ਸਮਝ ਨੂੰ ਲੈ ਕਰਕੇ ਬੰਦਾ ਪਾਗਲ ਕਿਹਾ ਉਸ ਨੂੰ, ਉਸੇ ਨੂੰ ਕੁੱਤਾ ਕਿਹਾ, ਉਸੇ ਨੂੰ ਜਾਨਵਰ ਕਿਹਾ, ਜਿਹੜਾ ਸਮਝ ਹੁੰਦਿਆਂ ਵੀ ਬੇਸਮਝ ਹੋ ਜਾਵੇ। ਇਸ ਲਈ ਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਭਗਤੀ ਦਾ ਧਨ ਯਾਦ ਕਰਵਾ ਦੇਵੇ ਪ੍ਰਮਾਤਮਾ, ਪਰ ਕੋਈ ਪਸ਼ੂ ਧਨਵਾਨ ਨਹੀਂ ਬਣ ਸਕਦਾ। ਜੇ ਕੋਈ ਪਸ਼ੂ ਨੂੰ ਕਹੇ ਵੀ ਤੂੰ ਧਨਵਾਨ ਬਣ ਜਾ, ਨਹੀਂ ਬਣ ਸਕਦਾ। ਉਸ ਕੋਲ ਸਿਮਰਨ ਰੂਪੀ ਧਨ ਨਹੀਂ, ਦਿਮਾਗ ਨਹੀਂ ਹੈ, ਹਿਰਦਾ ਨਹੀਂ, ਚੇਤਾ ਸ਼ਕਤੀ ਨਹੀਂ, ਮਨ ਨਹੀਂ ਹੈ ਉਹਨਾਂ ਦੇ ਅੰਦਰ। ਇਸ ਕਰਕੇ ਉਹ ਪਰਮਾਤਮਾ ਦੀ ਸਿਮਰਨ ਕਰਕੇ ਧਨਵਾਨ ਨਹੀਂ ਹੋ ਸਕਦੇ। ਭਾਵੇਂ ਉਹਨਾਂ ਕੋਲੇ ਹੋਰ ਚੀਜ਼ਾਂ ਬਹੁਤ ਨੇ ਗੁਰੂ ਦੇ ਪਿਆਰਿਓ, ਪਰ ਉਹ ਧਨਵਾਨ ਨਹੀਂ ਹੋ ਸਕਦੇ। ਇਸ ਲਈ ਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਬੜੀਆਂ ਬਖਸ਼ਿਸ਼ਾਂ ਤੇ ਕਿਰਪਾ ਦੀ ਰਹਿਮਤ ਹੈ। ਆਓ, ਇੱਥੇ ਸਮਾਂ ਸਮਾਪਤੀ।